ਪਿੱਛੋਂ ਜਾ ਕੇ ਸਭ ਰੋਟੀਆਂ ਨੇ ਸੇਕਦੇ। ਉਹ ਰਾਜਾ ਰਣਜੀਤ ਉਦੋਂ ਚੇਤੇ ਆਉਂਦਾ ਏ, ਪੰਜਾਬ ਨਾਲ ਖੜਾ ਉਹ ਪੰਜਾਬ ਦੇਖ ਕੇ।
ਆਏ ਹਾਏ।
ਹੋ ਰਾਜਾ ਰਣਜੀਤ ਉਦੋਂ ਚੇਤੇ ਆਉਂਦਾ ਏ, ਪੰਜਾਬ ਨਾਲ ਖੜਾ ਉਹ ਪੰਜਾਬ ਦੇਖ ਕੇ।
ਆ ਤੁਸੀਂ ਜਿਹਦੇ ਆ, ਸਤਿ ਸ਼੍ਰੀ ਅਕਾਲ ਜੀ। ਤਾਂ ਸਾਡੇ ਇਲਾਕੇ ਦੀ ਆ ਸ਼ਾਨ ਵੀ ਹੈਗੇ ਨੇ ਇਹ ਦੋ ਸਾਡੇ ਕੋਲੇ ਨੌਜਵਾਨ ਨੇ। ਇਹਨਾਂ ਨੇ ਜਿਹੜੇ ਇਹ ਮਨਜੀਤ ਕਰਤਾਰਪੁਰੀ ਆ ਤੇ ਦੂਜਾ ਮੇਰਾ ਵੀਰ ਅ, ਕੀ ਨਾਂ ਹੈ ਵੀਰ ਮੇਰੇ ਹੁਣੇ ਨਿਕਲ ਗਿਆ, ਨੋ ਹਾਂ ਨੋਨੀ ਸੈਣੀ। ਬਾਰ ਬਾਪਾ ਇਹਨਾਂ ਨੂੰ ਸੁਣਦੇ ਹੁੰਦੇ ਆ, ਦੇਖਦੇ ਹੁੰਦੇ ਆ। ਮੈਂ ਇਹਨਾਂ ਨੂੰ ਜਦੋਂ ਵੇਖਿਆ ਮੈਂ ਪਛਾਣਿਆ ਯਾਰ, ਇਹ ਮੈਂ ਤਾਂ ਉਹ ਲੱਗਦੇ ਜਿਹੜੇ ਯਾਰ ਸਾਡੇ ਮਾਂ ਬੋਲੀ ਦੇ ਹੀਰੇ ਆ। ਬਾਈ ਜੀ, ਉੱਥੇ ਕਦੇ ਤੁਸੀਂ ਉੱਥੇ ਵੀ ਸ਼ੋਅ ਲਾ ਕੇ ਆਏ ਬਾਹਰ, ਉੱਥੇ ਦੇ ਹਾਲਾਤ ਦੇਖੇ, ਜਦੋਂ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇਖਦੇ ਹੋ ਮਨ ਡੋਲਦਾ ਤਾਂ ਨਹੀਂ ਹੈਗਾ ਕਿਤੇ?
ਨਾ ਨਾ ਜੀ, ਪੰਜਾਬੀ ਇੱਕ ਸਾਡੀ ਕੌਮ ਹੈ ਜਿਹੜੀ ਪੰਜਾਬ ਦੇ ਸ਼ੇਰ ਹੈ, ਤੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਚਾਹੇ ਤੁਸੀਂ ਸੰਤਾਲੀ ਤੋਂ ਲੈ ਲਓ, ਚਾਹੇ ਚੁਰਾਸੀ ਤੋਂ ਲੈ ਲਓ, ਇਹ ਇਹੋ ਜਿਹੀਆਂ ਆਫਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਆਪਾਂ ਸਾਰੇ ਜਿੰਨੇ ਵੀ ਭਰਾ ਏ, ਪੰਜਾਬੀ ਭਰਾ ਏ, ਜਿੰਨੀ ਮਰਜ਼ੀ ਪੰਜਾਬ ਤੇ ਆਫਤ ਆਵੇ, ਰਲ ਮਿਲ ਕੇ ਇਕਜੁੱਟ ਹੋ ਕੇ ਖੜੇ ਆ ਔਰ ਹਮੇਸ਼ਾ ਸਾਥ ਦਿੰਦੇ ਰਹਿਣਗੇ।
ਹੁਣ ਸੈਣੀ ਜੀ ਤੁਸੀਂ ਦੱਸੋ ਵੀ।
ਬਿਲਕੁਲ ਬਿਲਕੁਲ, ਪੰਜਾਬ ਦੇ ਨਾਲ ਪਹਿਲਾਂ ਵੀ ਖੜੇ ਆ ਤੇ ਹੁਣ ਵੀ ਖੜੇ ਆ, ਚਾਹੇ ਜਿੰਨੀ ਮਰਜ਼ੀ ਆਫਤ ਆ ਜਾਵੇ, ਹੜ੍ਹ ਆ ਜਾਵੇ, ਜੋ ਮਰਜ਼ੀ ਆ ਜਾਵੇ, ਪਰ ਪੰਜਾਬ ਦੇ ਨਾਲ ਹਿੱਕ ਠਾ ਕੇ ਖੜੇ ਆ, ਇਸੇ ਤਰ੍ਹਾਂ ਖੜੇ ਰਹਾਂਗੇ।
ਤੇ ਜੇ ਮੈਂ ਇੱਕ ਭਰਾ ਗੁਸਤਾਖੀ ਨਹੀਂ ਕਰਾਂ ਤਾਂ ਕੋਈ ਦੋ ਲਾਈਨਾਂ ਜੇ ਸੁਣਾ ਸਕਦੇ ਪੰਜਾਬ ਦੇ ਨਾਂ ਤੇ?
ਹਾਂਜੀ ਬਾਈ, ਮੈਂ ਸੁਣਾ
ਦੋ ਤੁਸੀਂ ਵੀ ਦ- ਦੋਨੋਂ ਸੁਣਾਓ, ਇਹ ਸੁਣਾਉਂਗੇ ਜਾਂ ਤੁਸੀਂ ਵੀ?
ਇਕੱਠੇ ਨਾ ਸੁਣਾਉਣਗੇ।
ਇਕੱਠੇ ਸੁਣਾ ਦਿਓ ਜੀ। ਤਾਂ ਪੰਜਾਬ ਦੇ ਨਾਂ ਤੇ ਦੋ ਲਾਈਨਾਂ ਜਿਹੜੀਆਂ ਨੇ ਆਪਾਂ ਜ਼ਰੂਰ ਸੁਣਾ ਗਿਆ। ਮੇਰੇ ਕੋਲ ਆ ਤੁਹਾਡਾ ਗੀਤ ਉਹ।
ਉਹ ਕਦੇ ਸੰਤਾਲੀ ਕਦੇ ਮਾਰ ਗਈ ਚੁਰਾਸੀ, ਉਹ ਕਦੇ ਸਾਨੂੰ ਰੋਕਿਆ ਬੇਸੋਕਿਆਂ ਤੇ ਹੜਾਂ ਨੇ। ਉਹ ਨਿਤ ਨੇਮ ਪੱਕੇ ਹੱਥ ਬਾਜਾਂ ਵਾਲਾ ਰੱਖੇ, ਨਹੀਂ ਉਹ ਆਫਤਾਂ ਤੋਂ ਢਹਿੰਦੇ ਡੂੰਘੀਆਂ ਉਹ ਜੜਾਂ ਨੇ। ਉਹ ਮੌਕੇ ਤੋਂ ਨਾ ਆ ਕੇ ਕੋਈ ਸਾਰ ਪੁੱਛਦਾ, ਪਿੱਛੋਂ ਜਾ ਕੇ ਸਭ ਰੋਟੀਆਂ ਨੇ ਸੇਕਦੇ। ਉਹ ਰਾਜਾ ਰਣਜੀਤ ਉਦੋਂ ਚੇਤੇ ਆਉਂਦਾ ਏ, ਪੰਜਾਬ ਨਾਲ ਖੜਾ ਉਹ ਪੰਜਾਬ ਦੇਖ ਕੇ।
ਆਏ ਹਾਏ।
ਹੋ ਰਾਜਾ ਰਣਜੀਤ ਉਦੋਂ ਚੇਤੇ ਆਉਂਦਾ ਏ, ਪੰਜਾਬ ਨਾਲ ਖੜਾ ਉਹ ਪੰਜਾਬ ਦੇਖ ਕੇ।
ਆ ਤੁਸੀਂ ਜਿਹਦੇ ਲਾਈਨਾਂ ਗਾਈਆਂ ਨਾ ਜਿਹੜੀਆਂ ਅ, ਰਾਜਾ ਰਣਜੀਤ ਉਹਦੇ ਚੇਤੇ ਆਉਂਦਾ ਹੈ, ਪੰਜਾਬ ਨਾਲ ਖੜਾ ਪੰਜਾਬ ਵੇਖ ਕੇ, ਸੋਹ ਵਾਲੀ ਗੱਲ ਹੈ, ਅ, ਲੂ ਕੰਡੇ ਖੜੇ ਹੁੰਦੇ, ਅੰਦਰੋਂ ਸਰੀਰ ਜੋਸ਼ ਆਉਂਦਾ ਇੱਕ। ਮੈਂ ਕਹਿੰਦਾ ਸਲੂਟ ਹੈ ਤੁਹਾਨੂੰ, ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਵੀ ਪੰਜਾਬੀ ਮਾਂ ਬੋਲੀ ਦਾ ਅ, ਨਾਂ ਜਿਹੜਾ ਉੱਚਾ ਕਰ ਰਹੇ, ਤੇ ਨਾਲ ਹੀ ਅੱਜ ਜਦੋਂ ਸੇਵਾ ਦੀ ਲੋੜ ਪਈ ਤਾਂ ਤੁਸੀਂ ਗੱਟੇ ਭਰ ਕੇ, ਬੋਰੀਆਂ ਭਰ ਕੇ ਇੱਥੇ ਪਹੁੰਚ ਗਏ। ਤੇ ਆਹ ਇਹ ਸਾਡੇ ਪੰਜਾਬੀ, ਚਾਹੇ ਉਹ ਕਿਸੇ ਫੀਲਡ 'ਚ ਹੋਵੇ, ਪਰ ਜਦੋਂ ਗੱਲ ਪੰਜਾਬ ਤੇ ਹੋਵੇ ਤਾਂ ਉਹ ਮਿੱਟੀ ਦੇ ਪੁੱਤ ਬਣ ਕੇ, ਮਿੱਟੀ ਦੇ ਔਰ ਰਖਵਾਲੇ ਬਣ ਕੇ ਪੰਜਾਬ ਦੇ ਵਿੱਚ ਆਉਂਦੇ ਆ। ਤੇ ਸਾਡੇ ਨਾਲ ਜਿਹੜੇ ਦੋਨੋਂ ਵੀਰ ਸੀਗੇ, ਇਹ ਨੂਰਪੁਰ ਦੇ ਇਲਾਕੇ ਦੇ ਨੇ, ਇਹ ਸਿੰਗਰ ਨੇ, ਸ਼ੋਅ ਵੀ ਬਾਹਰ ਲਾਉਂਦੇ ਰਹੇ ਨੇ, ਪਰ ਅੱਜ ਜਦੋਂ ਪੰਜਾਬ ਨੂੰ ਇਹਨਾਂ ਦੀ ਲੋੜ ਪਈ ਤਾਂ ਮਿੱਟੀ ਦੀਆਂ ਬੋਰੀਆਂ ਲੈ ਕੇ ਪਹੁੰਚ ਗਏ। ਤਾਂ ਇਸ ਤਰ੍ਹਾਂ ਦਾ ਹੁੰਦਾ ਪੰਜਾਬ, ਇਹ ਆ ਪੰਜਾਬ ਲੋਕੋ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਪੰਜਾਬ ਨੂੰ ਬਚਾਉਣ ਲਈ ਆਪ ਤੁਰੀਏ, ਆਪ ਅੱਗੇ ਹੋਈਏ। ਸਤਿ ਸ਼੍ਰੀ ਅਕਾਲ।